ਸਾਰੀ ਪ੍ਰੋਪਰ ਜਾਣਕਾਰੀ।
ਇਹ ਜੀ ਕੱਲ SHO ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰੇ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਾਉਂਦੀ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ, ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ, ਜੋ ਇਸ ਨੂੰ ਸਨੱਬ ਕੀਤਾ ਗਿਆ। ਇਸ ਤੇ rad ਕੀਤਾ ਗਿਆ। rad ਕਰਕੇ ਇਹਦੇ ਘਰੋਂ ਪੰਜ ਔਰਤਾਂ ਤੇ ਚਾਰ ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਔਰਤ ਦੇ ਪਹਿਲਾਂ ਵੀ ਮਾਮਲੇ ਦਰਜ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ ਜਿਸਮ ਫਰੋਸ਼ੀ?
ਹਾਂਜੀ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਦਤਨ ਹੈ, ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਇੱਕ ਗੰਭੀਰ ਵਿਸ਼ਾ ਬਣੀ ਪਈ ਹੈ, ਜਿਸ ਨੂੰ ਅਸੀਂ ਸਨੱਬ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ, ਉਸ ਨੂੰ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਊਗੀ।
ਸਰ, ਇੱਕ ਲਹਿਰਾ ਗਾਗਾ ਦੇ ਵਿੱਚ rad ਕੀਤੀ ਸੀਗੀ, ਕੀ ਮਾਮਲਾ ਸੀਗਾ, ਸਾਰੀ ਪ੍ਰੋਪਰ ਜਾਣਕਾਰੀ।
ਇਹ ਜੀ ਕੱਲ SHO ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰੇ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਾਉਂਦੀ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ, ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ, ਜੋ ਇਸ ਨੂੰ ਸਨੱਬ ਕੀਤਾ ਗਿਆ। ਇਸ ਤੇ rad ਕੀਤਾ ਗਿਆ। rad ਕਰਕੇ ਇਹਦੇ ਘਰੋਂ ਪੰਜ ਔਰਤਾਂ ਤੇ ਚਾਰ ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਔਰਤ ਦੇ ਪਹਿਲਾਂ ਵੀ ਮਾਮਲੇ ਦਰਜ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ ਜਿਸਮ ਫਰੋਸ਼ੀ?
ਹਾਂਜੀ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਦਤਨ ਹੈ, ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਇੱਕ ਗੰਭੀਰ ਵਿਸ਼ਾ ਬਣੀ ਪਈ ਹੈ, ਜਿਸ ਨੂੰ ਅਸੀਂ ਸਨੱਬ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ, ਉਸ ਨੂੰ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਊਗੀ।